ਧੱਕਾ ਧੱਕਾ, ਦੇਖੋ ਲਾਈਟ ਦਾ ਪਾਣੀ ਕਮਾ ਹੋ ਗਿਆ, ਦੇਖੋ ਲਾਈਟ ਦਾ, ਦੇਖੋ
ਪਿੱਛੇ ਨਹੀਂ ਕੱਢਾਈ
ਇੱਧਰ ਦੀ ਕੱਢ
ਲੋ, ਹੋ ਰਿਹਾ ਤੋਂ ਮਾਰੀ ਜਾਂਦੇ ਆ। ਦੇਖੋ ਲਾਈਟ ਦਾ ਦੇ ਤੇ ਵੱਟੀਆਂ, ਦੇਖੋ ਸਰ ਤੁਹਾਡੇ ਸਾਹਮਣੇ ਧੱਕਾ ਮਾਰੀ ਜਾਂਦੇ ਆ। ਹਾਂਜੀ, ਤੁਸੀਂ ਦੇਖਣ ਆਏ ਹੋ
ਨਹੀਂ ਖੜੇ ਹੋ ਤੁਸੀਂ, ਦੇਖ
ਭਾਈ? ਹੁਣ ਤੁਸੀਂ ਸਾਨੂੰ ਗਾਲ ਕੱਢੇ ਇੱਥੇ, ਕੱਢ ਕੇ ਦਿਖਾਵੇ ਗਾਲ।
ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ ਉਸ ਚੀਜ਼ ਦਾ। ਹਾਂਜੀ
ਇੱਥੇ ਭਾਈ ਜੇ ਸਾਨੂੰ ਕੋਈ ਧੱਕਾ ਮੁੱਕੀ ਕਰੇਗਾ ਨਾ ਆ ਕੇ, ਉਹ ਚੀਜ਼ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ।
ਹਾਂਜੀ।
ਠੀਕ ਆ, ਬੰਦਾ ਗਾਲਾਂ ਕੱਢ ਕੇ ਗਿਆ, ਕੱਢੀ ਤੁਸੀਂ ਸੁਣੀ ਹੈ ਨਾ ਗਾਲ? ਹੁਣ ਕਹਿੰਦਾ ਭਾਈ ਹੁਣ ਇੱਥੇ ਗਾਲ ਕੱਢੇ, ਇਹ ਪ੍ਰਸ਼ਾਸਨ ਜ਼ਿੰਮੇਵਾਰ ਆ ਭਾਈ। ਸਾਡੀ ਮਾਂ ਭੈਣ ਨੂੰ ਕੋਈ ਗਾਲ ਕੱਢੇ, ਹੁਣ ਸੁਣਾਂਗੇ, ਹੁਣ ਪਾੜ ਕੇ ਸੱਟਾਂਗੇ ਤੁਹਾਡੇ ਸਾਹਮਣੇ।
ਭੈਣਾਂ ਸਾਰੀਆਂ ਨਾਲ ਖੜੀਆਂ।
ਕਹਿ ਗਿਆ
ਭੈਣ ਚੋਦ ਸਾਨੂੰ ਕਹਿਣਾ, ਮੈਂ ਕਹਿਣ ਵੀ ਨਹੀਂ ਬਜ਼ੁਰਗ
ਨਹੀਂ ਪਤਾ, ਜਦੋਂ ਸਵੇਰੇ ਅਸੀਂ ਲਾਇਆ ਹੀ ਧਰਨਾ, ਇਹ ਉਦੋਂ ਵੀ ਆਇਆ, ਇਹ ਉਦੋਂ ਵੀ ਬਹਿਸ ਕੇ ਗਿਆ।
ਪਾਣੀ ਦਾ ਕਿਸੇ ਨੇ ਪੁੱਛਿਆ? ਵੋਟਾਂ ਲੈਣ ਸਾਡੇ ਇੱਥੇ ਸਾਰੇ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਧਰਨਾ ਲਾਇਆ ਤੁਸੀਂ?
ਸਾਨੂੰ ਦੋ ਢਾਈ ਘੰਟੇ ਹੋ ਗਏ ਆ।
ਹਾਂਜੀ, ਲਾਈਟ ਸੀਰਾ ਦੇ ਤੇ ਵੱਟੀਆਂ, ਦੇਖੋ ਰੋਡ ਬੰਦ ਕਰਤਾ, ਦੇਖੋ ਲਾਈਟ ਬਾਰੀ ਪਿੱਛੇ ਰੋੜਾ ਪਿਆ, ਦੇਖੋ ਲਾਈਟ ਸੀਰਾ, ਦੇਖੋ ਵੱਟੀਆਂ, ਲਾਈਟ ਸੀਰਾ ਦੇ ਤੇ ਵੱਟੀਆਂ, ਦੇਖੋ ਪਾਰਟੀਆਂ ਫੜੀਆਂ ਹੱਥ ਤੇ, ਦੇਖੋ ਲਾਈਟ ਸੀਰਾ ਦੇ ਤੇ, ਦੇਖੋ ਲਾਈਟ ਸੀਰਾ ਦੇ ਤੇ। ਹਾਂਜੀ ਮਾਤਾ, ਕਿੱਦਾਂ ਦੇ ਤੇ ਰੋਡ ਤੇ ਬੰਦ ਕਰ ਲਿਆ, ਅੱਜ ਕੀ ਹੋਇਆ?
ਪਾਣੀ ਨਹੀਂ ਆ ਰਿਹਾ ਵੀਹ ਬਾਈ ਦਿਨ ਤੋਂ।
ਕਿੰਨਾ ਟਾਈਮ ਹੋ ਗਿਆ ਪਾਣੀ ਨਹੀਂ ਆਉਂਦਾ?
ਵੀਹ ਬਾਈ ਦਿਨ ਤੋਂ।
ਹਾਂਜੀ।
ਕਿੱਥੋਂ ਲਿਆਈਏ ਤਰੂ ਕੇ? ਨਿਆਣੇ ਵਿਚਾਰੇ ਕੰਮਾਂ ਤੇ ਜਾਣ ਤੋਂ ਬੈਠੇ ਆ।
ਹਾਂਜੀ।
ਕੌਂਸਲਰ ਸਾਡੀ ਗੱਲ ਨਹੀਂ ਸੁਣਦਾ ਹੈਗਾ।
ਤੁਹਾਡੇ ਕੋਲ ਉੱਥੇ ਦਾ ਕੌਂਸਲਰ ਕੌਣ ਤੁਹਾਡਾ?
ਲੱਕੀ ਕੌਂਸਲਰ।
ਉਹਨਾਂ ਨੇ ਤੁਹਾਨੂੰ ਪੁੱਛਿਆ ਨਹੀਂ ਆਣ ਕੇ?
ਪੁੱਛਿਆ ਤੱਕਰ ਵੀ ਨਹੀਂ ਹੈਗਾ।
ਹਾਂਜੀ।
ਮੀਂਹ ਆਏਗਾ ਤਾਂ ਪਾਣੀ ਆਏਗਾ।
ਹਾਂਜੀ।
ਮੀਂਹ ਮਹੀਨਾ ਨਾ।
ਦੇਖੋ ਲਾਈਟ ਸੀਰਾ ਦੇ ਤੇ ਵੱਟੀਆਂ ਦੇਖੋ।
ਮੇਰੀ ਲੱਕੀ ਨਾਲ ਗੱਲ ਹੋਈ ਆ, corporation 'ਚ ਹੈਗਾ, ਉਹ corporation ਦੇ ਅਫਸਰ ਸਾਹਿਬਾਨ ਨੂੰ ਲੈ ਕੇ ਆ ਰਿਹਾ ਇੱਥੇ। ਕਰੋ।
ਕਿੱਥੇ ਨਹੀਂ ਆ?
ਆ ਰਹੇ ਆ, ਆ ਰਹੇ ਆ। ਮੇਰੀ ਗੱਲ ਹੋਈ ਉਹਨਾਂ ਨਾਲ, ਆ ਰਹੇ ਆ।
ਬੁਲਾ ਲੈ।
ਭਾਈ ਸੁਣੋ ਮੇਰੀ ਗੱਲ, ਪਿੱਛੇ ਜਾਮ ਲੱਗਾ, ਕਿੱਦਾਂ ਆਉਣਗੇ?
ਬਾਬੇ ਰਾਣੀ
ਉਹਨੂੰ ਸਾਰੇ ਪਿੰਡ
ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ, ਦੇਖੋ ਪਾਣੀ ਪਿੱਛੇ ਰਮਣਾ ਹੋ ਗਿਆ, ਦੇਖੋ ਲਾਈ ਸੀਰਾ ਪਰੇ ਉੱਪਰ ਧੱਕਾ ਧੱਕਾ, ਦੇਖੋ ਲਾਈ ਸੀਰਾ ਤੇ ਪਾਣੀ ਕਮਾ ਹੋ ਗਿਆ, ਦੇਖੋ ਲਾਈ ਸੀਰਾ, ਦੇਖੋ
ਪਿੱਛੇ ਨਹੀਂ ਕੱਢਾਈ
ਇੱਧਰ ਦੀ ਕੱਢ ਲੋ,
ਹੋ ਰਿਹਾ ਤੋਂ ਮਾਰੀ ਜਾਂਦੇ ਆ। ਦੇਖੋ ਲਾਈ ਸੀਰਾ ਦੇ ਤੇ ਵੱਟੀਆਂ, ਦੇਖੋ ਸਰ ਤੁਹਾਡੇ ਸਾਹਮਣੇ ਧੱਕਾ ਮਾਰੀ ਜਾਂਦੇ ਆ।
ਨਹੀਂ ਖੜੇ ਹੋ ਤੁਸੀਂ, ਦੇਖ
ਤੁਸੀਂ ਦੇਖਣ ਆਏ ਹੋ?
ਦੇਖਣ
ਨਹੀਂ, ਹੱਥ ਬਾਲ ਹੋ ਕੇ ਗਾਲਾਂ ਕੱਢੀ ਜਾਂਦੇ ਆ।
ਆ ਤੁਸੀਂ ਦੇਖਦੇ ਪਏ ਖੜ ਕੇ ਗਾਲਾਂ
ਗਾਲਾਂ ਕੱਢ
ਕਿੰਨਾਂ ਨੇ ਗਾਲਾਂ ਕੱਢੀਆਂ?
ਜੇ ਸਾਡੇ ਇੱਥੇ ਕਿਸੇ ਨੇ ਗਾਲ ਕੱਢੀ ਨਾ ਭਾਈ, ਹੁਣ ਤੁਸੀਂ ਸਾਨੂੰ ਗਾਲ ਕੱਢੇ ਇੱਥੇ, ਕੱਢ ਕੇ ਦਿਖਾਵੇ ਗਾਲ।
ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ ਉਸ ਚੀਜ਼ ਦਾ। ਹਾਂਜੀ।
ਇੱਥੇ ਭਾਈ ਜੇ ਸਾਨੂੰ ਕੋਈ ਧੱਕਾ ਮੁੱਕੀ ਕਰੇਗਾ ਨਾ ਆ ਕੇ, ਉਹ ਚੀਜ਼ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ।
ਠੀਕ ਹੈ।
ਬਈ ਸਵਾਲ ਹੈ, ਪ੍ਰਸ਼ਾਸਨ ਦੇਖੋ ਖੜਾ ਦੇਖ ਰਿਹਾ, ਹੱਥੋਂ ਪਾਈ ਹੋ ਰਿਹਾ
ਭਾਜੀ। ਹੁਣ ਤੁਹਾਡੇ ਸਾਹਮਣੇ ਇੱਕ ਮਿੰਟ ਭਾਜੀ, ਆ ਬੰਦਾ ਗਾਲਾਂ ਕੱਢ ਕੇ ਗਿਆ, ਕੱਢੀ ਤੁਸੀਂ ਸੁਣੀ ਹੈ ਨਾ ਗਾਲ? ਹੁਣ ਕਹਿੰਦਾ ਭਾਜੀ ਹੁਣ ਇੱਥੇ ਗਾਲ ਕੱਢੇ, ਇਹ ਪ੍ਰਸ਼ਾਸਨ ਜ਼ਿੰਮੇਵਾਰ ਆ ਭਾਈ। ਸਾਡੀ ਮਾਂ ਭੈਣ ਨੂੰ ਕੋਈ ਗਾਲ ਕੱਢੇ, ਹੁਣ ਸੁਣਾਂਗੇ, ਹੁਣ ਪਾੜ ਕੇ ਸੱਟਾਂਗੇ ਤੁਹਾਡੇ ਸਾਹਮਣੇ।
ਭੈਣਾਂ ਸਾਰੀਆਂ ਨਾਲ ਖੜੀਆਂ।
ਪ੍ਰਸ਼ਾਸਨ ਜ਼ਿੰਮੇਵਾਰ ਆ।
ਇਹ ਗਾਲਾਂ ਕੱਢਦੇ। ਬੀਬੀ ਕੀ ਕਹਿ ਰਹੇ ਸੀ ਤੁਹਾਨੂੰ, ਕੀ ਕਹਿ ਰਹੇ ਬਜ਼ੁਰਗ?
ਇੱਕ ਮਿੰਟ, ਇੱਕ ਮਿੰਟ।
ਭੈਣ ਚੋਦ ਸਾਨੂੰ ਕਹਿਣਾ, ਮੈਂ ਕਹਿਣ ਵੀ ਨਹੀਂ ਬਜ਼ੁਰਗ
ਨਹੀਂ ਪੁੱਤ, ਜਦੋਂ ਸਵੇਰੇ ਅਸੀਂ ਲਾਇਆ ਹੀ ਆ ਧਰਨਾ, ਇਹ ਉਦੋਂ ਵੀ ਆਇਆ, ਇਹ ਉਦੋਂ ਵੀ ਬਹਿਸ ਕੇ ਗਿਆ। ਮੈਂ ਕਿਹਾ ਭਾਈਆ ਦੇਖ, ਤੂੰ ਸਿਆਣਾ, ਤੂੰ ਮੁੜ ਜਾ। ਇਹ ਹੁਣ ਇਹਨੂੰ ਪਤਾ ਵੀ ਧਰਨਾ ਲਾ ਕੇ ਖੜੇ, ਇਹਨੂੰ ਹੁਣ ਆਉਣਾ ਨਹੀਂ ਚਾਹੀਦਾ।
ਚਲੋ, ਗਾਲਾਂ ਕੱਢਣ ਦਾ ਕੀ ਕੰਮ ਹੈ ਜੀ?
ਗਾਲਾਂ ਕੱਢਣ ਦਾ ਕੀ ਕੰਮ ਆ? ਹੁਣ ਧੱਕੇ ਦੇ ਨਾਲ ਵਿੱਚ ਹੀ ਨਿਭਾਉਂਦਾ ਰੱਸੀ ਦੇ ਕੋਲ ਪੁਲਿਸ ਖੜੀ ਆ, ਪੁਲਿਸ ਦਾ ਨਹੀਂ ਇਹਨਾਂ ਨੂੰ ਡਰਦਾ। ਇਹਨਾਂ ਨੂੰ ਇਹ ਪਬਲਿਕ ਨੇ ਕਿਸੇ ਦਾ ਕੀ ਸਾਥ ਦੇਣਾ?
ਹੂੰ
ਇਹਨੇ ਕਿਸੇ ਦਾ ਕੀ ਸਾਥ ਦੇਣਾ?
ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਪੂਰਾ ਰੋਡ ਬੰਦ ਕਰਤਾ ਉਹਨਾਂ ਨੇ। ਦੇਖੋ ਵੱਟੀਆਂ ਲਾਈ ਸੀਰਾ। ਹਾਂਜੀ ਪਾਪਾ ਜੀ, ਹੁਣ ਕੀ ਕਰ- ਕੀ ਮੰਗ ਕੀ ਕਰਦੇ ਹੁਣ?
ਉਹ ਭਰਾਵਾ, ਮੰਗ ਅਸੀਂ ਕਾਹਦੀ, ਸਾਨੂੰ ਪਾਣੀ ਦੇ ਦੇਵੇ, ਅਸੀਂ ਜਾਈਏ ਘਰਾਂ ਨੂੰ। ਜੇ ਨਹੀਂ ਕਿਤੇ ਬੋਰ ਦਾ ਇੰਤਜ਼ਾਮ ਨਹੀਂ ਹੁੰਦਾ, ਟੈਂਕਰ ਦੇ ਦੇਵੇ।
ਹਾਂਜੀ।
ਜੇ ਬੋਰ ਦਾ ਹਲੇ ਇੰਤਜ਼ਾਮ ਨਹੀਂ ਹੁੰਦਾ ਜਾਂ ਬੋਰ ਬਹਿ ਗਿਆ ਆ ਜਾਂ ਮੋਟਰ ਖਰਾਬ ਹੋ ਗਈ ਆ, ਕੱਲੇ ਕੱਲੇ ਰੀਜਨ ਦੱਸੇ।
ਆਏਗਾ ਕੱਲ ਪਾਣੀ ਆਏਗਾ, ਕੋਈ ਰੀਜ਼ਨ ਦਿਓ ਸਾਨੂੰ।
ਟੈਂਕਰ ਟੁੰਕਰ ਦੇਵੇ ਇੱਥੇ।
ਆਓ। ਹੈਲੋ ਹੈਲੋ, ਮੈਂ ਲਾਈ ਦੇਤਾ ਹੈ। ਉਹ ਪਾਣੀ ਵਿੱਚ ਰੋਲਾ ਪਿਆ, ਗਰੁੱਪ ਤੇ ਪਾਇਆ ਜੀ ਉਹਨਾਂ ਨੇ। ਦੇਖੋ, ਪੂਰਾ ਰੋਡ ਬੰਦ ਕਰ ਦਿੱਤਾ ਉਹਨਾਂ ਨੇ। ਦੇਖੋ, ਬੱਸਾਂ ਲੱਗ ਗਈਆਂ ਰੋਡ ਤੇ। ਦੇਖੋ ਲਾਈ ਸੀਰਾ ਦੇਤੇ ਮੌਕੇ ਤੇ ਪੁਲਿਸ ਵੀ ਪੁੱਜ ਗਈ ਹੈ। ਦੇਖ ਲਓ, ਲਾਈ ਸੀਰਾ ਦੇਤੇ ਵੱਡੀਆਂ ਲਾਈ। ਉਹ ਦੇਖੋ, ਉਹ ਦੇਖੋ, ਪਾਣੀ ਪਿੱਛੇ ਪਾਣੀ ਦੀ ਦੇਖੋ ਪਾਣੀ ਦੀ ਹਾਣੀ ਹੋ ਗਏ।
ਕਹਾਣੀ ਬਾਰ ਬਾਰ
ਦੇਖੋ, ਲਾਈ ਸੀਰਾ ਦੇ ਤੇ ਪਾਣੀ ਚੱਕ ਕੇ ਪਾਰਟੀਆਂ ਮਾਰਤੇ। ਦੇਖੋ ਵੱਡੀਆਂ ਸੀਰਾ।
ਕਦੀ ਕਿਸੇ ਵਾਰਡ ਦੇ ਵਿੱਚ, ਕਦੀ ਕਿਸੇ ਵਾਰਡ ਦੇ ਵਿੱਚ। Smart city Jalandhar.
ਪਈ ਆ ਤਾਂ ਵੀ ਮੈਂ ਇੱਥੇ ਪਹੁੰਚੀ ਆ।
ਹਾਂਜੀ।
ਦਸ ਹੁਣ ਪੰਦਰਾਂ ਦਿਨ ਹੋ ਗਏ ਪਾਣੀ ਨਹੀਂ ਆਉਂਦਾ। ਸਾਡੇ ਬੰਦੇ ਦੁਕਾਨ ਨੂੰ ਕੰਮਾਂ ਤੋਂ ਆ ਕੇ ਵਿਚਾਰੇ ਦੁਖੀ ਹੋ ਜਾਂਦੇ ਆ।
ਹਾਂਜੀ।
ਕੀ ਕਰੀਏ ਦੱਸ? ਪੰਦਰਾਂ ਦਿਨ ਹੋ ਗਏ ਪਾਣੀ ਨਹੀਂ ਆਉਂਦਾ ਹੈਗਾ।
ਪੰਦਰਾਂ ਦਿਨ ਨੂੰ ਪਾਣੀ ਨਹੀਂ ਆਇਆ।
ਨਹੀਂ ਆਉਂਦਾ। ਜੇ ਪਹਿਲਾਂ ਆਉਂਦਾ ਸੀਗਾ, ਸਾਰਾ ਹੀ ਪਾਣੀ ਦੇ ਵਿੱਚ ਸੀਵਰ ਚ ਵੀ ਭਰੇ।
ਹੁਣ ਗੱਲਬਾਤ ਕੀਤੀ ਆ ਜੀ ਉਹਨਾਂ ਨਾਲ?
ਦੇਖੋ, ਲਾਈ ਸੀਰਾ ਦੇ ਤੇ
ਆਮ ਆਦਮੀ ਪਾਰਟੀ।
ਪੂਰਾ ਲਾਈ ਸੀਰਾ ਦੇ ਤੇ ਮੌਕੇ ਤੇ ਪੂਰ। ਦੇਖੋ, ਟ੍ਰੈਫਿਕ ਲੱਗੀ, ਦੇਖੋ ਕਿੰਨੀ ਰਸ਼ ਪੈ ਗਿਆ। ਦੇਖੋ, ਪੂਰਾ ਲਾਈ ਸੀਰਾ ਦੇ ਤੇ। ਹਾਂਜੀ, ਉਹ ਪਾਣੀ ਵਿੱਚ ਦੇਖੋ, ਪੁਲਿਸ ਦੀ ਗੱਡੀ ਦੇਖੋ ਲੈ ਕੇ ਚੱਲੇ ਆ।
ਕਹਿ ਦਿੱਤਾ ਜੀ ਕਿ ਪੂਰੀ ਤਰ੍ਹਾਂ ਕਿਸੇ ਨੂੰ ਉੱਥੋਂ ਲੰਘਣ ਨਹੀਂ ਦਿੱਤਾ ਜਾਏਗਾ।
ਹੁਣ ਕਹਿੰਦੇ ਇੱਥੇ ਲੰਗਰ ਨਹੀਂ ਦੇਣਾ ਆਪਾਂ। ਦੇਖੋ, ਲਾਈ ਸੀਰਾ ਦੇ ਤੇ ਪੂਰੀ।
ਕਾਫੀ ਪਰੇਸ਼ਾਨ ਹੈ ਤੇ
ਦੇਖੋ, ਲਾਈ ਸੀਰਾ ਦੇ ਤੇ ਵੱਡੀਆਂ ਦੇਖੋ।
ਗੱਲ ਕਰ ਲਾ। ਮੈਡਮ ਰਾਜਵਿੰਦਰ ਕੌਰ ਥਿਆੜਾ ਆਉਣੀ ਚਾਹੀਦੀ ਆ, ਆਊਗੀ ਤਾਂ ਤਾਂ ਹੀ ਅਸੀਂ ਸੁਣਵਾਈ ਕਰਾਂਗੇ।
ਜਦੋਂ ਵੋਟਾਂ ਲੈਣੀਆਂ ਤਾਂ ਬਾਰਾਂ ਵਜੇ ਤੱਕ ਫਿਰਦੀ ਸੀ, ਕਿਉਂ ਨਹੀਂ ਨਿਕਲਦੀ ਉਹ?
ਹੁਣ ਹੁਣ ਕਿਉਂ ਨਹੀਂ ਆਉਂਦੀ ਰਾਜਵਿੰਦਰ ਕੌਰ ਥਿਆੜਾ ਮੈਡਮ? ਉਦੋਂ ਤਾਂ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਲੋਕਾਂ ਦੇ ਘਰਾਂ 'ਚ ਆਉਂਦੀ ਸੀ, ਅੱਜ ਕੀ ਹੋਇਆ? ਅੱਜ
ਦੋ ਦਿਨ ਹੋ ਗਏ, ਉਹ 'ਚ ਬਿਜਲੀ।
ਵਾਲਿਆਂ ਦੀ ਭੂਮਿਕਾ ਬਹੁਤ ਆ।
ਹਾਂਜੀ।
ਦੋ ਦਿਨ ਹੋ ਗਏ ਬਿਜਲੀ ਨਹੀਂ ਆਈ।
ਹਾਂਜੀ।
ਸਾਰੇ ਇਲਾਕਾ ਵੀ ਬਿਜਲੀ ਬੰਦ ਹੋ ਗਈ।
ਹਾਂਜੀ।
ਜਿਹੜੇ ਮਾੜਾ ਮੋਟਾ ਪਾਣੀ ਆਉਂਦਾ ਸੀ, ਉਹ ਵੀ ਨਹੀਂ ਆਇਆ ਪਾਣੀ। ਅੱਜ ਰੋਸ ਪੈਦਾ ਹੋ ਗਿਆ।
ਕੱਲਾ ਖੁਰਲੇ ਸਾਰੇ ਸਾਰੇ ਦੁਆਲੇ ਪਾਣੀ ਬੰਦ ਆ ਰਿਹਾ।
ਅੱਜ ਅੱਜ
ਕਿੰਨਾ ਟਾਈਮ ਹੋ ਗਿਆ ਪਾਣੀ ਬੰਦ ਹੋਇਆ?
ਲਾਈਟ ਬੰਦ ਜਦੋਂ ਹਨੇਰੀ ਆਈ ਉਹਦਾ ਬੰਦ।
ਕੌਂਸਲ ਸਾਹਿਬ ਉਹ ਕਹਿ ਰਹੇ ਨੇ ਕਿ ਕੌਂਸਲ ਸਾਹਿਬ ਦਾ ਕਹਿਣਾ ਹੈ ਕਿ ਬਰਸਾਤ ਆਏਗੀ ਤਾਂ ਤੁਹਾਨੂੰ ਪਾਣੀ ਮਿਲੇਗਾ, ਇਹ ਵੀ ਕੋਈ ਗੱਲ ਹੋਈ ਹੈ?
ਨਹੀਂ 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 ਨਹੀਂ।
ਭਾਜੀ ਪਲੀਜ਼, ਇੱਧਰ ਇੱਧਰ ਬੰਦਿਆਂ ਦੀ।
ਅੱਛਾ, ਮੇਰੀ ਇੱਕ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ ਸਾਰਿਆਂ ਨੂੰ ਆਸ਼ਵਾਸਨ ਦਵਾਉਣਾ, ਅੱਜ ਅੱਜ
ਜਨਤਾ ਦੇ ਨਾਲ ਆ ਜਿਹੜਾ ਆਪਣੇ
ਉਹ ਸਰ, ਉਹਨਾਂ ਦੀ ਗੱਲ ਸੁਣ ਲੈਣ ਦੋ।
ਟੈਂਕਰ ਆਉਗੇ, ਟੈਂਕਰ ਪਿੱਛੇ ਦੋ ਖੜੇ ਆ।
ਸਰ ਮਹੀਨਾ ਇੱਕ ਭਾਜੀ ਭਾਜੀ ਇੱਕ ਸਵਾਲ ਹੈ, ਟੈਂਕਰ ਬੀਬੀ ਬਜ਼ੁਰਗ ਕਹਿ ਰਹੀ ਕਿ ਮੈਂ ਪਾਣੀ ਚੱਕ ਕੇ ਲਿਆ ਰਹੀ ਸੀ ਤੇ ਮੇਰੇ ਹੱਥ ਤੇ ਨੀਲ ਪੈ ਗਏ।
ਭਾਜੀ।
ਉਹ ਪਾਣੀ ਕਹਿੰਦੇ ਲੋਕਾਂ ਦੇ ਮੁਹੱਲੇ ਜਾ ਕੇ ਲੋਕੀ ਵੀ ਮਨਾ ਕਰਦੇ ਪਏ ਉਹਨਾਂ ਨੂੰ।
ਥੋੜਾ ਬਹੁਤਾ ਤਾਂ ਐਡਜਸਟਮੈਂਟ ਕਰਨਾ।
ਇੱਧਰ ਇੱਧਰ ਗੱਲ ਭਾਜੀ ਸਾਡੀ ਵੀ ਸੁਣੋ ਨਾ ਭਾਜੀ, ਇੱਧਰ।
ਭੈਣ ਜੀ, ਜੇ ਨਹੀਂ ਲੱਗਾ ਨਾ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ।
ਇੱਕ ਮਿੰਟ, ਇੱਕ ਮਿੰਟ।
ਉਹਨੂੰ ਗੱਲ ਤੇ
ਮੈਂ ਤੁਹਾਡੇ ਨਾਲ ਆ।
ਤੇ ਮੌਕੇ ਦੇ ਜਿਹੜੇ ਮੌਜੂਦਾ ਕੌਂਸਲਰ ਪਹੁੰਚੇ ਆ, ਉਹਨਾਂ ਵੱਲੋਂ ਕਹਿਣਾ ਕਿ ਸਾਡੇ ਵੱਲੋਂ ਜਿਹੜਾ ਪਾਣੀ ਦੀ ਸਮੱਸਿਆ ਜਿਹੜੀ
ਮੈਂ ਤੁਹਾਡੇ ਵੱਲ ਤਾਂ ਹੀ ਆ, ਤੁਹਾਡੇ ਵੱਲ ਤਾਂ ਹੀ ਆ।
ਠੀਕ ਹੈ ਜੀ, ਹੁਣ ਮੋਟਰ ਨੂੰ ਟਾਈਮ ਤਾਂ ਲੱਗੂਗਾ। ਦੇਖੋ, ਮੈਂ ਹਰ ਸਾਰੀ ਪ੍ਰੋਬਲਮ ਹੱਲ ਕਰਦਾ ਪਿਆ।
ਤੁਹਾਡੇ ਨਾਲ ਖੜੇ ਹੋਵਾਂਗੇ।
ਅੱਛਾ, ਇੱਦਾਂ ਆ, ਜੇ ਜੇ ਛੇ ਤਰੀਕ ਤੱਕ, ਛੇ ਜੂਨ ਤੱਕ, ਮਾਤਾ ਜੀ, ਇੱਕ ਮਿੰਟ, ਮੈਂ ਟੈਂਕਰ ਭਜਾ ਰਿਹਾ, ਛੇ ਜੂਨ ਤੱਕ।
ਮੈਂ ਕਿੱਥੇ ਕਰੋ ਯਾਰ।
ਪਹਿਲਾਂ ਮੈਂ ਲਾਉਂਗਾ ਜੀ।
ਮੈਂ ਤੁਹਾਡੇ ਨਾਲ ਹੋਵਾਂਗਾ।
ਭਾਜੀ।
ਨਾ ਕਰੋ, ਥੋੜਾ ਲੱਗ ਜੂਗੀ ਤਾਂ ਲੱਗ ਜੂਗੀ।
ਆਪਾਂ ਪੁੱਟੇ ਅੱਗੇ ਬੱਚਾ ਭਾਜੀ, ਅੱਜ ਆਪਣਾ ਘਰ ਕੌਣ ਦੇਗਾ ਸਾਨੂੰ ਪਾਣੀ?
ਬਾਜੀ
ਕੌਣ ਦੇਗਾ?
ਭਾਜੀ, ਉਹਨਾਂ ਦਾ ਕਹਿਣਾ ਉਹਨਾਂ ਦਾ ਕਹਿਣਾ ਟੈਂਕਰ
ਇਹਨਾਂ ਨੂੰ ਪਤਾ ਧਰਨਾ ਲੱਗਾ, ਇਹਨਾਂ ਨੂੰ ਪਤਾ ਧਰਨਾ ਲੱਗਾ।
ਕੀ ਕਹਿੰਦੇ ਮਾਤਾ ਜੀ, ਹੁਣ ਕੌਂਸਲ ਆਇਆ?
ਟੈਂਕਰ ਭੇਜਦੇ, ਟੈਂਕਰ ਅਸੀਂ ਲੈਣਾ ਹੀ ਨਹੀਂਗੇ।
ਹਾਂਜੀ।
ਅਸੀਂ ਨਹੀਂ ਲੈਣਾ ਟੈਂਕਰ।
ਉਹ ਕਹਿੰਦੇ ਨੇ ਜਿਹੜਾ ਕਿ
ਉਹ ਕਹਿੰਦੇ ਘਰ ਆਏ ਨੇ ਤੁਹਾਡੇ ਟੈਂਕਰ ਕਹਿੰਦੇ।
ਅਸੀਂ ਲੈਣਾ ਹੀ ਨਹੀਂ ਟੈਂਕਰ।
ਹਾਂਜੀ।
ਟੈਂਕਰ ਆ, ਟੈਂਕਰ ਪਾਣੀ ਨਿਕਲ ਗਿਆ।
ਹਾਂਜੀ।
ਆ ਗਿੱਟੇ ਗੋਡੇ ਅਸੀਂ ਪਾਣੀ ਚੜਾਉਂਦਾ ਜਾ ਰਹੇ ਆ।
ਹਾਂਜੀ।
ਹੁਣ ਵੀ ਟੈਂਕਰ ਦੇ
ਦੇਖੋ ਲਾਈਟ ਸੀਗਾ, ਦੇਖੋ ਰੋਡ ਖੁੱਲ ਗਿਆ। ਦੇਖੋ ਪੂਰਾ ਅਫਸਰ ਨੇ ਰੋਡ, ਸਾਰਾ ਰੋਡ ਖੋਲ ਦਿੱਤਾ। ਦੇਖੋ ਲਾਈਟ ਸੀਗਾ ਦੇ ਤੇ ਵੱਟੀਆਂ, ਦੇਖੋ ਦੇਖੋ ਪੂਰਾ ਰੋਡ ਖੁੱਲ ਗਿਆ। ਦੇਖੋ ਵੱਡੀਆਂ ਲਾਈਟ ਸੀਗਾ ਦੇ ਤੇ ਵੱਡੀਆਂ, ਦੇਖੋ ਪੂਰਾ ਟ੍ਰੈਫਿਕ ਖੁੱਲ ਗਈ। ਦੇਖੋ ਅਫਸਰ ਆਇਆ, ਲੇਕਿਨ ਨਾਲ ਹੀ ਖੁੱਲ ਗਿਆ। ਦੇਖੋ ਉੱਚੀ ਟੈਂਕੀ ਕੀ, ਦੇਖੋ ਲਾਈਟ ਸੀਗਾ ਦੇ ਤੇ।
ਪਾਸ ਕਰਾਤੀ ਗਈ, ਵੀਹ ਦਿਨਾਂ ਦੇ ਵਿੱਚ ਪਾਸ ਕਰਾਤੀ, ਛੇ ਤੱਕ, ਛੇ ਤਰੀਕ ਤੱਕ ਲੱਗ ਜਾਏਗੀ।
ਇਹ ਬਹੁਤ ਚਿਰ ਦੇ ਮੋਟਰਾਂ ਲਾਉਂਦੇ ਆ।